R T I 'ਚ ਹੋਏ ਇੱਕ ਘਪਲੇ ਦੇ ਖੁਲਾਸੇ 'ਚ ਕਈ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਨੇ। ਇਹ ਤਾਂ ਸੁਣਿਆ ਹੋਵੇਗਾ ਤੁਸੀਂ ਕਿ ਵਿਕਾਸ ਕਾਰਜ ਲਈ ਪੰਚਾਇਤਾਂ ਨੂੰ ਫੰਡ ਮਿਲਦੇ ਨੇ, ਪਰ ਕਿਸੇ ਬਣੀ ਹੋਈ ਜਾਅਲੀ ਪੰਚਾਇਤ ਨੂੰ ਵੀ ਫੰਡ ਦਿੱਤਾ ਗਿਆ। ਕਿਸ ਦੀ ਮਿਲੀ ਭੁਗਤ ਨਾਲ ਇਹ ਘਪਲਾ ਹੋਇਆ ਔਰ ਜਾਅਲੀ ਪੰਚਾਇਤ ਬਣਾ ਕੇ ਇੱਕ ਪਿੰਡ ਹੀ ਆ ਜਿਹੜਾ ਉਹ ਖੜਾ ਕਰ ਦਿੱਤਾ ਗਿਆ, ਤੇ ਜਦੋਂ ਤਰਤਾਲੀ ਲੱਖ ਦੇ ਵਿਕਾਸ ਕਾਰਜਾਂ ਦੇ ਫੰਡ ਜਿਹੜੇ ਆ ਉਹ ਆਉਂਦੇ ਨੇ ਤੇ ਉਸ ਤੋਂ ਬਾਅਦ ਉਹ ਪਿੰਡ ਹੀ ਗਾਇਬ ਹੋ ਜਾਂਦਾ ਹੈ। ਇਹ ਮਾਮਲਾ ਜ਼ਿਲ੍ਹਾ ferozepur ਦਾ ਹੈ। ਇੱਕ R T I ਦੇ ਵਿੱਚ ਖੁਲਾਸਾ ਹੋਇਆ ਜਿਸ ਦੀਆਂ ਸੁਰਖੀਆਂ ਬਣ ਗਈਆਂ ਨੇ। ਦਰਅਸਲ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਅਧਿਕਾਰੀ ਨੇ, ਉਹਨਾਂ ਨੇ ਸਾਲ ਦੋ ਹਜ਼ਾਰ ਅਠਾਰਾਂ ਉੱਨੀ ਚ ਇੱਕ ਅਜਿਹਾ ਪਿੰਡ ਬਣਾਇਆ ਜੋ ਗ੍ਰਾਂਟ ਵਾਲੇ ਕਾਗਜ਼ਾਂ 'ਚ ਤਾਂ ਹੈ, ਪਰ ਅਸਲ ਵਿੱਚ ਉਸ ਦੀ ਹੋਂਦ ਹੀ ਨਹੀਂ ਹੈ। ਪੰਜਾਬ ਦਾ ਉਹ ਇੱਕ ਵੱਖਰਾ ਹੀ ਪਿੰਡ ਬਣਾ ਕੇ ਰੱਖ ਦਿੱਤਾ। ਭਾਵੇਂ ਸਰਕਾਰੀ ਅਧਿਕਾਰੀਆਂ ਨੇ ਕਾਗਜ਼ਾਂ ਵਿੱਚ ਉਸ ਪਿੰਡ ਦੀ ਲੋਕੇਸ਼ਨ ਹਿੰਦ ਪਾਕਿਸਤਾਨ ਕੌਮਾਂਤਰੀ ਸਰਹੱਦ ਦੇ ਜ਼ੀਰੋ ਲਾਈਨ ਦੇ ਨੇੜੇ ਸਥਿਤ ਪਿੰਡ ਗੱਟੀ ਰਾਜੋਕੀ ਦੇ ਆਸ-ਪਾਸ ਵਿਖਾਈ ਹੈ, ਪਰ ਅਸਲ ਵਿੱਚ ਉਸ ਪਿੰਡ ਨੂੰ ਗੂਗਲ ਮੈਪ ਵਿੱਚ ਵੀ ਨਹੀਂ ਲੱਭਿਆ ਜਾ ਸਕਦਾ ਤੇ ਨਾ ਹੀ ਸਰਕਾਰ ਦੇ ਰਿਕਾਰਡ ਵਿੱਚ ਕਿਤੇ ਪਿੰਡ ਹੈ। ਭ੍ਰਿਸ਼ਟਾਚਾਰ ਦਾ ਇਹ ਅਜੀਬੋ-ਗਰੀਬ ਮਾਮਲਾ ਜ਼ਿਲ੍ਹਾ ferozepur ਦੇ A D C ਵਿਕਾਸ ਦਫ਼ਤਰ ਵਿਖੇ ਸਾਹਮਣੇ ਆਇਆ, ਜਿੱਥੋਂ ਦੇ ਬਾਬੂਆਂ ਨੇ ਕਾਗਜ਼ਾਂ 'ਚ ਹੀ ਪਿੰਡ ਬਣਾ ਦਿੱਤਾ ਤੇ ਕਾਗਜ਼ਾਂ ਵਿੱਚ ਹੀ ਉਸ ਦਾ ਵਿਕਾਸ ਵੀ ਕਰਵਾ ਦਿੱਤਾ। ਮਾਮਲਾ ਉਜਾਗਰ ਹੋਣ ਤੇ ਘੁਟਾਲੇ ਨੂੰ ਰਫਾ ਦਫਾ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸਨ। ਇਸ ਸੰਬੰਧੀ R T I activist ਤੇ ਬਲਾਕ ਸੰਮਤੀ ਮੈਂਬਰ gurdev singh ਵਾਸੀ ਪਿੰਡ ਪੀਰ ਇਸਲਾਮ ਇਸਮਾਇਲ ਖਾਨ ਨੇ ਖੁਲਾਸਾ ਕੀਤਾ ਕਿ ਉਸਨੇ ਲੰਮੀ ਜਦੋਜਹਿਦ ਮਗਰੋਂ ਪੰਜਾਬ ਸਰਕਾਰ ਤੋਂ ਪਿੰਡ ਗੱਟੀ ਰਾਜੋਕੀ ਦੀ ਪੰਚਾਇਤ ਸੰਬੰਧੀ ਜਾਣਕਾਰੀ ਹਾਸਲ ਕੀਤੀ ਤਾਂ ਪਤਾ ਲੱਗਿਆ ਕਿ ਪਿੰਡ ਵਿੱਚ ਇੱਕੋ ਇੱਕ ਹੋਰ ਵੱਖਰੀ ਪੰਚਾਇਤ ਕੱਢੀ ਗਈ ਸੀ। ਉਸ ਪੰਚਾਇਤ ਦਾ ਨਾਂ ਨਵੀਂ ਗੱਟੀ ਰਾਜੋਕੀ ਰੱਖਿਆ ਗਿਆ ਸੀ। ਪਰ ਜਦੋਂ ਪਿੰਡ ਨੂੰ ਮਿਲੀ ਗ੍ਰਾਂਟ ਸੰਬੰਧੀ R T I ਤਹਿਤ ਜਾਣਕਾਰੀ ਹਾਸਲ ਕੀਤੀ ਗਈ ਤਾਂ ਹੈਰਾਨ ਕਰਦਾ ਮਾਮਲਾ ਸਾਹਮਣੇ ਆ ਜਾਂਦਾ, ਜਦੋਂ ਪਿੰਡ ਦੀ ਨਵੀਂ ਗੱਟੀ ਰਾਜੋਕੀ ਦੀ ਪੰਚਾਇਤ ਹੋਂਦ ਵਿੱਚ ਆਈ। ਠੀਕ ਉਸੇ ਸਮੇਂ ਬੀ ਡੀ ਪੀ ਓ ਦਫ਼ਤਰ ferozepur ਦੇ ਤੱਕ ਵੀ ਇਹ ਅਧਿਕਾਰੀਆਂ ਨੇ ਸਥਾਨਕ A D C ਵਿਕਾਸ ਦਫ਼ਤਰ ਦੇ ਕੁਝ ਜਿਹੜੇ ਅਧਿਕਾਰੀਆਂ ਨਾਲ ਮਿਲ ਕੇ ਨਿਊ ਗੱਟੀ ਰਾਜੋਕੀ ਦੇ ਨਾਂ ਹੇਠ ਇੱਕ ਜਾਅਲੀ ਪੰਚਾਇਤ ਵੀ ਖੜ੍ਹੀ ਕਰ ਦਿੱਤੀ ਸੀ ਤੇ ਇਸ ਤੋਂ ਬਾਅਦ ਨਰੇਗਾ ਦੇ ਜੌਬ ਕਾਰਡ ਤੋਂ ਲੈ ਕੇ ਵਿਕਾਸ ਕੰਮਾਂ ਤੱਕ ਅਸਲੀ ਬਣੀ ਨਵੀਂ ਪੰਚਾਇਤ ਨੂੰ ਘੱਟ ਗ੍ਰਾਂਟ ਤੇ ਵਿਕਾਸ ਪ੍ਰੋਜੈਕਟ ਮਿਲੇ, ਪਰ ਨਕਲੀ ਪਿੰਡ ਦੀ ਨੂੰ ਜਿਹੜੀ ਆ ਕਰੀਬ ਦੁੱਗਣੇ ਪ੍ਰੋਜੈਕਟ ਮਿਲ ਗਏ, ਜਿਸ ਦੇ ਕਰਕੇ ਖੁਲਾਸਾ ਹੋਇਆ ਕਿ ਤਰਤਾਲੀ ਲੱਖ ਰੁਪਈਆ ਇਸ ਤਰ੍ਹਾਂ ਜਿਹੜਾ ਆ ਉਹ ਵਿਕਾਸ ਕਾਰਜਾਂ ਦਾ ਮੰਗਵਾ ਕੇ ਤੇ ਉਸ ਤੋਂ ਬਾਅਦ ਉਹ ਪਿੰਡ ਨੂੰ ਅਧਿਕਾਰੀਆਂ ਨੇ ਮਿਲੀ ਭੁਗਤ ਦੇ ਨਾਲ ਜਿਹੜਾ ਗਾਇਬ ਹੀ ਕਰ ਦਿੱਤਾ। ਹੁਣ ਜਿੱਥੇ ਗੱਲ ਆਈ ਕਿ ਨਵੀਂ ਤੇ ਅਸਲੀ ਨਕਲੀ ਪੰਚਾਇਤ ਦੀ, ਹੁਣ ਨਵੀਂ ਬਣੀ ਅਸਲੀ ਪੰਚਾਇਤ ਨੂੰ ਤਾਂ ਪੈਂਤੀ ਪ੍ਰੋਜੈਕਟ ਮਿਲੇ, ਪਰ ਨਕਲੀ ਨੂੰ ਪਚਵੰਜਾ ਪ੍ਰੋਜੈਕਟ ਦੇ ਦਿੱਤੇ ਗਏ। gurdev singh ਜਿਹੜੇ R T I activist ਨੇ, ਉਹ ਦੱਸਦੇ ਨੇ ਕਿ R T I ਤਹਿਤ ਜਾਣਕਾਰੀ ਹਾਸਲ ਕੀਤੀ ਹੈ ਤੇ ਹੈਰਾਨੀਜਨਕ ਜਿਹੜੇ ਖੁਲਾਸੇ ਹੋ ਗਏ। ਉਹਨਾਂ ਦੱਸਿਆ ਕਿ ਅਸਲੀ ਪਿੰਡ 'ਚ ਨਰੇਗਾ ਦੇ ਅੱਸੀ ਜੌਬ ਕਾਰਡ ਬਣਾਏ ਗਏ, ਜਦ ਕਿ ਨਕਲੀ ਪਿੰਡ 'ਚ ਨਰੇਗਾ ਦੇ ਇੱਕ ਸੌ ਚਾਲੀ ਜੌਬ ਕਾਰਡ ਬਣਾਏ ਗਏ। ਅਸਲੀ ਪਿੰਡ ਨਵੀਂ ਗੱਟੀ ਰਾਜੋਕੇ ਦੇ ਵਿੱਚ ਪੈਂਤੀ ਵਿਕਾਸ ਕੰਮ ਚਲਾਏ ਗਏ, ਪਰ ਜਦ ਕਿ ਜਾਅਲੀ ਪਿੰਡ ਨਿਊ ਗੱਟੀ ਰਾਜੋਕੇ 'ਚ ਵਿਕਾਸ ਦੇ ਪਚਵੰਜਾ ਪ੍ਰੋਜੈਕਟ ਕਾਗਜ਼ਾਂ 'ਚ ਚਲਾ ਦਿੱਤੇ ਗਏ। ਇਸ ਤੋਂ ਇਲਾਵਾ ਗਾਇਬ ਪਿੰਡ ਵਿੱਚ ਆਰਮੀ ਬੰਨ ਦੀ ਸਫਾਈ, ਕੈਟਲ ਸ਼ੈੱਡ, ਪ੍ਰਾਇਮਰੀ ਸਕੂਲ ਦਾ ਪਾਰਕ, ਇੰਟਰਲੌਕ ਟਾਈਲਾਂ, ਪਿੰਡਾਂ 'ਚ ਖੜਵੰਜੇ ਤੇ ਹੋਰ ਕਈ ਕੰਮ ਕਰਵਾਉਣ ਦੀਆਂ ਗੱਲਾਂ ਸਾਹਮਣੇ ਆਈਆਂ। ਕੁੱਲ ਮਿਲਾ ਕੇ ਨਵੀਂ ਪੰਚਾਇਤ ਦੇ ਨਾਂ ਤੇ ਤਰਤਾਲੀ ਲੱਖ ਰੁਪਏ ਦਾ ਘੁਟਾਲਾ ਕੀਤਾ ਗਿਆ। ਇਹ ਹੁਣ ਜਿਹੜੀਆਂ ਨੇ ਗੱਲਾਂ ਸਾਹਮਣੇ ਆਈਆਂ ਨੇ। ਤੇ ਹੁਣ A D C Ferozepur ਦਾ ਕੀ ਕਹਿਣਾ ਹੈ? ਫਿਰੋਜ਼ਪੁਰ ਦੇ ਵਧੀਕ ਡਿਪਟੀ ਕਮਿਸ਼ਨਰ ਲਖਵਿੰਦਰ ਸਿੰਘ ਨਾਲ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਾਅਲੀ ਪਿੰਡ ਸੰਬੰਧੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ 'ਚ ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਦੂਸਰੇ ਪਾਸੇ ਕਿਹਾ ਜਾ ਰਿਹਾ ਹੈ ਕਿ ਸ਼ਿਕਾਇਤ ਕਰਨ ਦੇ ਬਾਵਜੂਦ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸ਼ਿਕਾਇਤਕਰਤਾ gurdev singh ਨੇ ਦੱਸਿਆ ਕਿ ਆਰਟੀਆਈ ਐਕਟ ਤਹਿਤ ਮਿਲੀ ਜਾਣਕਾਰੀ ਨਾਲ ਜਦੋਂ ਘਪਲੇ ਦਾ ਖੁਲਾਸਾ ਹੋਇਆ ਤਾਂ ਉਹਨਾਂ ਫਿਰੋਜ਼ਪੁਰ ਦੇ ਪਿਛਲੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਵੀ ਦਿੱਤੀ ਸੀ, ਪਰ ਉਹਨਾਂ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਫਾਈਨਲ ਹੋਣ ਤੋਂ ਪਹਿਲਾਂ ਹੀ ਉਹਨਾਂ ਦਾ ਤਬਾਦਲਾ ਹੋ ਗਿਆ। ਇਸ ਦੌਰਾਨ ਉਹਨਾਂ ਦੀ ਸ਼ਿਕਾਇਤ ਫਿਰੋਜ਼ਪੁਰ ਦੇ ਡੀਡੀਪੀਓ ਦਫ਼ਤਰ ਨੂੰ ਕੀਤੀ ਗਈ, ਪਰ ਵਾਰ-ਵਾਰ ਜਾਣ ਦੇ ਬਾਵਜੂਦ ਉਸ ਅਧਿਕਾਰੀ ਨੇ ਸ਼ਿਕਾਇਤਕਰਤਾ ਦੇ ਬਿਆਨ ਹੀ ਦਰਜ ਨਹੀਂ ਕੀਤੇ। ਹੁਣ ਮਾਮਲਾ ਉਜਾਗਰ ਹੋਣ ਤੇ ਸਫਾਈ ਦੇਣ ਲੱਗੇ ਨੇ ਅਧਿਕਾਰੀ, ਕਿਉਂਕਿ ਮੀਡੀਆ ਦੇ ਵਿੱਚ ਜਦੋਂ ਇਹ ਗੱਲ ਸਾਹਮਣੇ ਆਈ ਹੈ ਤਾਂ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਮਗਰੋਂ ਸੰਬੰਧਿਤ ਮੁਲਾਜ਼ਮਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਮਾਮਲੇ ਸੰਬੰਧੀ ਡਿਪਟੀ ਕਮਿਸ਼ਨਰ deepshikha sharma ਵੱਲੋਂ ਰਿਪੋਰਟ ਤਲਬ ਕੀਤੇ ਜਾਣ ਤੇ ਜਿਹੜੇ ਕੀ ਹੈ ਉਹ ਮੁਲਾਜ਼ਮਾਂ ਨੇ ਇਸ ਨੂੰ ਪੰਜਾਬੀ ਤੇ ਅੰਗਰੇਜ਼ੀ ਨਾਵਾਂ ਦੀ ਕਨਫਿਊਜ਼ਨ ਹੋਈ ਦੱਸਦਿਆਂ ਗ੍ਰਾਂਟ ਦੀ ਸਹੀ ਵਰਤੋਂ ਹੋਈ ਸੰਬੰਧੀ ਤਾਂ ਆਖਿਆ ਜਾ ਰਿਹਾ, ਪਰ ਪੰਜਾਬੀ ਪਿੰਡ ਅਤੇ ਅੰਗਰੇਜ਼ੀ ਪਿੰਡ ਨੂੰ ਵੱਖੋ ਵੱਖਰੀ ਆਈ ਗ੍ਰਾਂਟ ਸੰਬੰਧੀ ਕੁਝ ਸਾਫ਼ ਨਹੀਂ ਕਰ ਸਕੇ। ਹੁਣ ਪਿੰਡ ਦਾ ਜਿਹੜਾ ਨਾਮ ਬਦਲਿਆ ਗਿਆ, ਜਿਸ ਵਿੱਚ ਰੱਖ ਦਿੱਤਾ ਗਿਆ ਨਿਊ ਗੱਟੀ ਰਾਜੋਕੇ। ਹਾਲਾਂਕਿ ਜਦੋਂ ਵੀ ਕੋਈ ਪਿੰਡ ਨਵਾਂ ਉਸਰਦਾ ਹੈ ਜਾਂ ਪੁਰਾਣੇ ਪਿੰਡ ਦੇ ਨਾਮ ਤੇ ਜਾਂ ਇਸ ਤਰ੍ਹਾਂ ਦੇ ਪਿੰਡ ਵੱਜਦੇ ਨੇ ਜੋ ਕਿ ਕਾਗਜ਼ਾਂ 'ਚ ਨਹੀਂ ਹੁੰਦੇ, ਪਰ ਆਮ ਤੌਰ ਤੇ ਬੋਲਚਾਲ 'ਚ ਕਿਹਾ ਜਾਂਦਾ ਹੈ ਕਿ ਇਹ ਪੁਰਾਣਾ ਪਿੰਡ ਹੈ, ਇਹ ਨਵਾਂ ਪਿੰਡ ਹੈ। ਜਿਵੇਂ ਕਿ ਨਵਾਂ ਸ਼ਬਦ ਨਾਲ ਲੱਗ ਜਾਂਦਾ ਪਿੰਡਾਂ ਦੇ, ਪਰ ਨਿਊ ਸ਼ਬਦ ਨਾਲ ਜੋੜਿਆ ਗਿਆ। ਹੁਣ ਮੁਲਾਜ਼ਮ ਇਸ ਦੇ ਉੱਤੇ ਮਿੱਟੀ ਪਾਉਣ ਲਈ ਜਾਂ ਅੱਖੀਂ ਘੱਟਾ ਪਾਉਣ ਲਈ ਇਹ ਗੱਲ ਤਾਂ ਕਹਿ ਰਹੇ ਨੇ ਕਿ ਇਹ ਕੰਫਿਊਜ਼ਨ ਨਾਮ ਦੀ ਹੈ, ਪੰਜਾਬੀ ਅੰਗਰੇਜ਼ੀ ਦੀ ਹੈ, ਪਰ ਗ੍ਰਾਂਟ ਉਸੇ ਥਾਂ ਤੇ ਲੱਗੀ ਹੈ। ਪਰ ਜੇ ਲੱਗੀ ਹੈ ਤਾਂ ਫਿਰ ਇਹ ਆਰਟੀਆਈ ਦੇ ਵਿੱਚ ਐਕਟ ਦੇ ਵਿੱਚ ਜਿਹੜਾ ਪਿੰਡ ਜਿਹੜੀ ਜਾਣਕਾਰੀ ਹਾਸਲ ਹੋਈ ਹੈ, ਪਿੰਡ ਹੀ ਨਹੀਂ ਹੈ ਹੋਂਦ ਵਿੱਚ, ਨਾ ਕਿਤੇ ਗੂਗਲ ਮੈਪ ਤੇ ਦਿਸਦਾ ਨਾ ਕਿਤੇ ਹੋਰ। ਤਾਂ ਇਹ ਫਿਰ ਜਿਹੜਾ ਘਪਲਾ ਕੀਤਾ ਗਿਆ ਤਰਤਾਲੀ ਲੱਖ ਦਾ, ਇਹ ਕਿਸ ਦੀ ਜੇਬ 'ਚ ਪੈਸਾ ਗਿਆ? ਇਹ ਜਾਂਚ ਦਾ ਵਿਸ਼ਾ ਹੈ। ਹੁਣ ਦੇਖਦੇ ਹਾਂ ਕਿ ਇਸ ਦੀ ਜਾਂਚ ਹੋ ਕੇ ਕਿੱਥੋਂ ਤੱਕ ਮਸਲਾ ਪੁੱਜਦਾ ਹੈ। ਪਰ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਹ ਪਿੰਡ ਨਵਾਂ ਹੀ ਹੋਂਦ ਵਿੱਚ ਖੜਾ ਕਰ ਦਿੱਤਾ ਗਿਆ ਤੇ ਗ੍ਰਾਂਟ ਆ ਜਿਹੜੀ ਉਹ ਕਿਸ ਨੇ ਹੜੱਪੀ ਹੈ, ਇਹ ਹੁਣ ਜਾਂਚ ਦਾ ਵਿਸ਼ਾ, ਇਸ ਦਾ ਸਵਾਲ ਦਾ ਜਵਾਬ ਲੈਣਾ ਪਵੇਗਾ। ਪੰਜਾਬੀ ਜਾਗਰਣ ਦੇ ਵਿੱਚ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਥਿੰਦ ਦੀ ਰਿਪੋਰਟ ਦੱਸਦੀ ਹੈ, ਉਹਨਾਂ ਨੇ ਵੱਖ-ਵੱਖ ਅਧਿਕਾਰੀਆਂ ਨਾਲ ਗੱਲ ਵੀ ਕੀਤੀ, ਪਰ ਹਾਲੇ ਤੱਕ ਮਸਲੇ ਦਾ ਹੱਲ ਨਿਕਲਦਾ ਦਿਖਾਈ ਨਹੀਂ ਦੇ ਰਿਹਾ। ਪਰ ਘਪਲਾ ਜ਼ਰੂਰ ਹੋਇਆ, ਇਸ ਨੂੰ ਲੈ ਕੇ ਜਿਹੜੇ ਸ਼ਿਕਾਇਤਕਰਤਾ ਨੇ ਉਹ ਵਾਰ-ਵਾਰ ਦਫ਼ਤਰਾਂ ਦੇ ਚੱਕਰ ਕੱਟ ਰਹੇ ਨੇ। ਤਾਂ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।